ਬਣਾ ਲੈਂਦੀ ਹੈ ਨਵਰੂਪ ਨਿੰਬੂ ਪਾਣੀ ਬਣਾ ਰਹੀ ਆ, ਬਣਾ ਲੈਂਦੀ ਹੈ ਨਾ। ਯੂਵੀ ਨੂੰ ਨਹੀਂ ਆਂਦਾ, ਯੂਵੀ ਤਾਂ ਮਿੱਠਾ ਹੀ ਮਿੱਠਾ ਪਾ ਦਿੰਦਾ ਹੈ।
ਬਹੁਤ ਸੋਹਣੀ ਬਣਾਉਂਦੀ ਹੈ ਸਕੰਜਵੀ।
ਹਾਂ, ਆ ਲਾਣ ਲੱਗੇ ਰੋਟੀ ਤੇ ਆਪਾਂ ਖਾਈਏ ਹੁਣ ਰੋਟੀ। ਇੱਧਰ ਮਾਸੜ ਜੀ ਸਿੰਕ ਸੁੰਕ ਟੋਟੀਆਂ ਸਾਫ਼ ਕਰ ਰਹੇ ਨੇ। ਕੀ ਸਾਫ਼ ਕਰ ਰਹੇ ਨੇ? ਕੀ ਕਰ ਰਹੇ ਹੋ ਮਾਸੜ ਜੀ ਇੱਧਰ?
ਉਹ ਘੜੇ ਨੂੰ ਆਲ ਦਾਲੇ ਸਾਫ਼ ਕਰਦਾ।
ਅੱਛਾ, ਘੜਾ ਸਾਫ਼ ਕਰ ਰਹੇ ਆ।
ਘੜਾ ਨਹੀਂ ਹੈਗਾ ਇਹ, ਤੌਲੀ ਜੀ ਆ।
ਹਾਂ, ਤੌਲੀ ਸਾਫ਼ ਕਰ ਰਹੇ ਆ। ਤੇ ਨੀਤੂ ਦੇਣ ਲੱਗੀ ਆ ਰੋਟੀ, ਹੁਣ ਖਾਈਏ ਰੋਟੀ, ਫਿਰ ਬਾਕੀ ਦਾ ਨਹਾਈਏ ਧੋਈਏ ਬਾਅਦ ਚ, ਨਹਾਏ ਵੀ ਨਹੀਂ ਹੈਗੇ। ਤੇ ਪਹਿਲਾਂ ਮੈਂ ਖਾ ਲਾਂ ਰੋਟੀ, ਫਿਰ ਮੈਂ ਖਾ ਲਾਂ ਨਵੂ ਰੋਟੀ। ਠੀਕ ਹੈ, ਤੂੰ ਨਹੀਂ ਖਾਂਦੀ? ਤੂੰ ਬਾਅਦ ਚ ਖਾਏਂਗੀ? ਅੱਛਾ, ਕੌਲੀਆਂ ਆ ਬਈ।
ਪਾਣੀ ਲੈ ਕੇ ਜਾਣਾ ਪੀਪੀ ਮੈਂ। ਮੈਂ ਆਪਣੇ ਕੂਲਰ 'ਚ ਪਾਣੀ ਪਾਉਂਦੀ ਹੁੰਦੀ ਆ, ਫਿਰ ਮੈਨੂੰ ਹਵਾ,
ਦੇਖ ਲੈ, ਬੀਬੀ ਬੀਬੀ ਨੂੰ ਪੁੱਛ ਰਹੀ ਹੈ, ਬੀਬੀ ਪਾਣੀ ਚਾਹੀਦਾ।
ਫਿਰ ਮੈਨੂੰ ਠੰਡੀ ਹਵਾ ਮਾਰਦਾ ਹੁੰਦਾ ਕੂਲਰ।
ਸੱਚੀ ਟਰੈਕਟਰ ਤੇ ਲੈ ਆਇਆ ਇਹਨੂੰ।
ਫਿਰ
ਟਰੈਕਟਰ ਦੇ ਤਾਂ ਮੈਂ ਨਹੀਂ।
ਅੱਗੇ ਵੀ ਤਾਂ ਟਰੈਕਟਰ ਦੀ ਨਹੀਂ, ਉਹ ਤੇ ਅੰਕਲ ਨੂੰ ਕਹਿੰਦੀ ਕਿ ਮੋੜ ਤੋਂ ਜਦੇ ਮੋੜ ਕੇ ਦੇ ਦੂੰ।
ਟਰੈਕਟਰ ਤਾਂ ਇਹ ਵੀ ਫੁੱਲ ਚਲਾ ਲੈਂਦਾ।
ਉਹ ਭੂਪ ਚਾਚੇ ਵਾਲਾ ਮੋਟਰਸਾਈਕਲ ਚੱਲ।
ਉਹ ਯਾਰ, ਸਿੰਪਲ ਗੱਡੀ 'ਚ ਜਾਵਾਂਗੇ, ਉੱਥੋਂ ਗੁਰਦੁਆਰੇ ਤੋਂ ਮੋੜ ਲਿਆਵਾਂਗੇ, ਨਾਲ ਮੱਥਾ ਟੇਕ ਕੇ।
ਸਿੰਪਲ ਗੱਡੀ ਕਿਵੇਂ?
ਸਿੰਪਲ ਗੱਡੀ।
ਸਿੰਪਲ ਗੱਡੀ ਕਿਹੜੀ ਆ?
ਮਤਲਬ ਮੈਂ ਸੋਲੂਸ਼ਨ ਦੱਸਿਆ ਵੀ ਸਿੰਪਲ ਗੱਡੀ 'ਚ ਜਾਵਾਂਗੇ।
ਸਿੰਪਲ ਗੱਡੀ ਕਿਹੜੀ?
ਸਿੰਪਲ ਗੱਡੀ ਜਾਨਾ।
ਤੂੰ ਕੌਮੇ ਡੰਡੀਆਂ ਸਹੀ ਲਾ ਕੇ ਦੱਸ।
ਉਹ ਗੱਡੀ 'ਚ ਜਾਵਾਂਗੇ।
ਸਿੰਪਲ ਗੱਡੀ ਕਿਹੜੀ ਆ?
ਸਿੰਪਲ ਗੱਡੀ ਕਿਹੜੀ ਆ ਫਿਰ?
ਮੈਨੂੰ ਨੀ ਪਤਾ।
ਸਿੰਪਲ ਗੱਡੀ ਜੈਨ।
ਨਹੀਂ, ਭੂਪ ਚਾਚੇ ਵਾਲਾ ਮੋਟਰਸਾਈਕਲ ਜਾਣਾ ਮੈਂ ਲੈ ਕੇ, ਬਸ ਮੈਂ ਜਾਊਂਗਾ।
ਲੈ ਜਾ।
ਰਹਿਣ ਦੇ।
ਮੈਂ ਤਾਂ ਜਾਊਂਗਾ।
ਇੱਥੇ ਉਹ ਕੜੈਣ ਦੀ ਗੋਲੀ ਲੈ ਲਾ ਤੂੰ ਨਾ, ਕਰੋਸੀਨ ਹੈ ਨਹੀਂ।
ਨਾ ਨਾ।
ਦਿੱਤੀ ਸੀ ਰਾਤ ਡੋਲੋ।
ਨੱਠ ਭੱਜ ਕਿਹੜਾ ਥੋੜੀ ਹੁੰਦੀ ਇਹਨਾਂ ਦੀ, ਦੁਪਹਿਰ ਨੂੰ ਟਿਕਦੇ ਨਹੀਂ, ਵਾਸਤਾ ਨਹੀਂ ਹੈ।
ਉਹ ਯਾਰ,
ਮੈਂ ਤਾਂ ਭੱਜ ਨੱਠ ਕੇ ਆ ਕੇ ਉਹ ਕੋਲਡ ਡਰਿੰਕ ਪੀ ਲੈਂਦੇ ਨੇ ਠੰਡਾ। ਤੁਸੀਂ ਵੀ ਲਿਆ ਲਿਆ ਰੱਖੇ ਹੋਏ ਨੇ ਕੋਲਡ ਡਰਿੰਕ।
ਇੱਧਰ ਲੰਗਰ ਚੱਲਦਾ।
ਆਉਂਦੇ ਨੇ ਠੰਡਾ ਜਦੇ ਗਰਮੀ ਉਧਰੋਂ ਆ ਕੇ ਜਦੇ ਪੀ ਲੈਂਦੇ ਨੇ।
ਗਰਮੀ ਆ ਕੇ।
ਬਸ ਦੋ ਕੁ ਦਿਨ ਹੋਰ ਚੱਲੂਗਾ ਲੰਗਰ, ਬਾਅਦ ਚ ਸਟਾਪ।
ਬਸ
ਚਲੋ ਬਾਈ, ਚਲੋ ਏ, ਚਲੋ ਆਪਣੇ ਆਪਣੇ ਘਰਾਂ ਨੂੰ।
ਚਲੋ ਬਈ ਘਰਾਂ ਨੂੰ ਆਪੋ ਆਪਣੇ।
ਨਹੀਂ, ਮੈਂ ਨਹੀਂ ਜਾਣਾ।
ਤੇਰਾ ਤਾਂ ਪਾਪਾ ਲੈਣ ਆਊ।
ਜਿੱਤ ਬੁੜਾ ਆ ਰਿਹਾ।
ਆ ਦਵਾਈ ਦਵਾ ਲਿਓ, ਦਵਾਈ ਦਵਾ ਲਿਓ।
ਜਾਓ ਜੀਰੀ ਜੂਰੀ ਲਵਾਓ ਜਾ ਕੇ ਉੱਥੇ।
ਸਮਾਰ ਤਾਂ ਨਹੀਂ ਖੜਾ ਹੁੰਦਾ।
ਆਊਗਾ।
ਚੱਲ ਅਮਨੇ ਚੱਲੀਏ।
ਚੁੱਲੀ।
ਚੱਲ ਅਮਨ ਦੀਦੀ।
ਉੱਥੇ ਹੀ ਮੋੜ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਇੱਧਰ ਮਾਸੀ ਬੈਠੀ ਆ, ਟੀਵੀ ਦੇਖ ਰਹੀ ਆ ਇੱਧਰ।
ਤੇ ਬੀਬੀ ਚਾਹ ਪੀ ਰਹੀ ਹੈ।
ਰੋਟੀ ਖਾਣੀ।
ਅੱਛਾ, ਰੋਟੀ ਖਾਣੀ ਹੈ, ਲੱਸੀ ਪੀ ਰਹੀ ਹੋਣੀ, ਕੱਚੀ ਲੱਸੀ। ਲੋ ਜੀ, ਮੈਂ ਹੋ ਗਈ ਇੱਧਰ ਤਿਆਰ ਤੇ ਇੱਧਰ ਜੇ ਮੈਂ ਹਰ ਨੀਤੂ ਵੀ ਹੋ ਗਈ, ਨੀਤੂ ਨੇ ਵੀ ਦੂਜਾ ਸੂਟ ਨਹਾ ਧੋ ਕੇ ਪਾ ਲਿਆ, ਮੈਂ ਵੀ ਪਾ ਲਿਆ। ਤੇ ਇੱਧਰ ਅਸੀਂ ਜਿਹੜੇ ਹੁਣ ਬਾਕੀ ਅਸੀਂ ਤਾਂ ਸਾਰਿਆਂ ਨੇ ਰੋਟੀ ਖਾ ਲਈ, ਜਿਹੜੇ ਰਹਿੰਦੇ ਅਸੀਂ ਉਹਨਾਂ ਦੀ ਰੋਟੀ ਪਾ ਰਹੇ ਹਾਂ। ਤੇ ਇਹ 'ਚ ਸਬਜ਼ੀ ਪਾਤੀ ਮੈਂ ਦਾਲ ਕੇ ਚਲਾ ਕਿਸੇ ਹੋਰ ਨੂੰ ਦੇ
ਅੱਛਾ, ਸਬਜ਼ੀ ਨਹੀਂ ਲੈਣਾ, ਅੱਛਾ ਦਾਲ ਲੈਣੀ।
ਹਾਂ, ਦਾਲ ਲੈਣੀ ਤੀ।
ਕੋਈ ਨਾ, ਹੋਰ ਕਿਸੇ ਨੂੰ ਦੇ ਦਾਂਗੇ।
ਉਹ ਸਬਜ਼ੀ ਖਾ। ਹਾਂ, ਮਾਸੀ ਉਹਨੇ ਹੁਣੇ ਗੁਰਦੁਆਰੇ ਸਾਹਿਬ ਤੋਂ ਮੱਥਾ ਟੇਕ ਕੇ ਆਏ ਨੇ, 10:30 ਹੋ ਗਏ ਤੇ ਆਉਣ ਸਾਰ ਹੁਣ ਉਹਨਾਂ ਨੂੰ ਰੋਟੀ ਦੇਣ ਲੱਗੇ ਆ। ਤੇ ਅੰਦਰ ਆਪਦੀ ਗੁਰਵਿੰਦਰ ਵੀ ਰੋਟੀ ਖਾ ਕੇ ਆਪਦੀ ਤਿਆਰੀ ਸ਼ਿਆਰੀ ਸ਼ੁਰੂ ਕਰ ਰਹੇ ਆ ਸਾਰਿਆਂ ਦੀ, ਹਨਾ?
ਹਾਂਜੀ ਹਾਂ।
ਤੇ ਕੋਈ ਆ ਰਿਹਾ, ਕੋਈ ਜਾ ਰਿਹਾ ਹੈ।
ਹਾਂਜੀ ਹਾਂ।
ਰਿਸ਼ਤੇਦਾਰ ਆ ਰਹੇ ਨੇ, ਜਿਹੜੇ ਰਹਿ ਗਏ ਪਹਿਲਾਂ ਮਿਲ ਗਏ ਅੱਧੇ, ਜਿਹੜੇ ਆ ਰਹੇ ਨੇ ਹੁਣ ਬਸ ਆ ਕੇ ਮਿਲ ਰਹੇ ਨੇ। ਤੇ ਹੁਣ ਰਹਿੰਦਿਆਂ ਨੂੰ ਰੋਟੀ ਦਈਏ ਅਸੀਂ ਪਹਿਲਾਂ।
ਮੰਮਾ, ਅੱਛਾ, ਉਹ ਜਿਹੜੀ ਭੇਜਣੀ ਆ, ਵਧੀਆ।
ਬਹੁਤ ਵਧੀਆ, ਖਾ ਕੇ ਦੇਖ ਲੈ।
ਇਹ ਦੋ ਪੀਸ ਰੱਖਣ ਵਾਧੂ ਹੋ ਤਿੰਨ।
ਠੀਕ ਹੈ ਜੀ।
ਵਧੀਆ, ਪਿਓਰ ਖੋਆ। ਤੇ ਮੇਰਾ ਵੀਰਾ ਵੀ ਇੱਧਰ ਰੈਡੀ ਸ਼ੈਡੀ ਹੋ ਗਿਆ। ਰੋਟੀ ਰੋਟੀ ਖਾ ਲਾ ਇੱਧਰ ਤੇ ਇੱਧਰ ਆ ਯੂਵੀ।
ਤੇਰੀ ਆ ਕਿ ਇਹਦੀ ਆ?
ਆਓ, ਯੂਵੀ ਦੀ ਆ, ਲੈ ਯੂਵੀ।
ਫਿਰ ਉੱਧਰ ਰੱਖ, ਮੈਂ ਕਰ ਦਿੰਦਾ।
ਉਧਰ ਸੋਫਿਆਂ ਤੇ ਖਾਊ।
ਹਾਂ ਹਾਂ, ਡੈਡੀ।
ਪੈਕਿੰਗ ਬਸ ਆਹੀ ਟੇਚੀ ਹੈ ਮਾਸੀ। ਅੱਛਾ, ਉਧਰ ਪਈ ਆ, ਉਧਰ ਪਈ ਆ ਦੋ, ਤੀਜੀ ਆ, ਢਾਈ ਹੈ, ਢਾਈ।
ਕਰੀ ਹੋਈ।
ਆ ਮੇਰਾ ਫੋਨ, ਹਰਾਮੀ ਭਾਈ ਹੈ ਮੇਰਾ, ਫੋਨੇ ਫੜ ਲਿਆ।
ਆ ਫੜ ਓਏ।
ਲੋ ਜੀ, ਹਾਂਜੀ, ਗੁਰਵਿੰਦਰ ਕਰਨ ਲੱਗਿਆ ਆਪਣੀ ਜਾਣ ਦੀ ਤਿਆਰੀ ਤੇ ਇੱਧਰ ਮਿਠਾਈ ਮਿਠਾਈ ਪੈਕ ਕਰ ਰਿਹਾ, ਬਰਫੀਆਂ ਬਰਫੀਆਂ ਬਰਫੀਆਂ। ਇੱਕ ਅੱਧਾ ਆਪਣੇ ਲਈ ਪੈਕ ਕਰਾਣਾ ਵੀਰੇ, ਕਰਾ ਲਓ।
ਨਹੀਂ ਜੀ।
ਕਿਹੜੀ? ਕਾਜੂ ਕਤਲੀ ਚੱਕ ਲਓ। ਪੈਕਿੰਗ ਚੱਲ ਰਹੀ ਹੈ, ਤਿਆਰੀ ਹੋ ਰਹੀ ਹੈ। 3 ਵਜੇ ਜਾਣਾ ਹੈ ਨਾ? 3 ਵਜੇ ਜਾਣਾ?
3।
ਬਸ 3 ਵਜੇ ਘਰੋਂ ਤੁਰਨਾ। ਖਤਮ ਹੋਣ ਵਾਲਾ ਮੈਨੂੰ ਲੱਗਦਾ ਇਹ।
ਤਾਂ ਹੀ ਨਖਰੇ ਜੀ ਕਰਦੀ ਆ।
ਨਹੀਂ, ਇਹ ਤਾਂ ਕਦੇ ਵੀ ਨਹੀਂ ਖਤਮ ਹੁੰਦਾ। ਇਹ ਕਦੇ ਵੀ ਨਹੀਂ ਖਤਮ ਹੁੰਦਾ।
ਮੇਰੀ ਇੱਕ ਫੋਟੋ ਖਿੱਚ ਲਓ ਰੋਕ ਕੇ। ਓਏ ਹੈਗਾ, ਖੋਲ ਮੁੱਠਾ।
ਛਿਪਕਲੀ ਤਾਂ ਨਹੀਂ ਫੜ।
ਨਹੀਂ, ਨਾਲ ਦੀ ਨਾਲ ਮੁੱਠੀ ਬੰਦ ਕਰ ਲਈ, ਪਰ ਮੁੱਠੀ ਬੰਦ ਕਰ ਲਾ, ਦਿਖਾਣਾ ਨਹੀਂ।
ਮੰਮੀ।
ਇੱਕ
1 ਰੁਪਿਆ।
ਆ 500 ਦਾ ਨੋਟ ਆ।
ਤੂੰ ਕਾਹਤੋਂ ਦਿੱਤਾ ਇੰਨਾ?
ਇੰਨਾ ਕਿੰਨਾ ਕਾ 500 ਦਾ ਆਂਦਾ ਕੀ ਆ?
50 60 ਰੁਪਏ ਦਾ ਲਾ ਦਿੰਦੇ।
ਨਹੀਂ, ਓਏ ਮੇਰੀ ਗੱਲ ਸੁਣੋ, ਆਹ ਤਾਂ ਫੁੱਲ ਆ, ਸਮਾਨ ਕਾਹ ਚ ਰੱਖੋਗੇ?
ਆਂਦਾ ਕੀ ਆ 500 ਦਾ? ਪਹਿਲਾਂ ਦੱਸੋ ਮੈਨੂੰ।
ਆਹ ਡੱਬੇ ਡੁੱਬੇ ਜੇ ਕਿੰਨੇ ਹੋ ਗਏ ਤੇਰੇ?
ਹਾਂਜੀ,
ਉਹ ਤੇਰਾ ਉਹ ਹੈਂਡ ਬੈਗ ਜਾ
ਸਾਰੇ ਫੁੱਲ
ਸਾਰੇ ਫੁੱਲ ਨੇ, ਉਧਰ ਉਧਰ ਨਾ ਦੇਖ। ਪਹਿਲਾਂ ਕੰਡੇ ਲੈ ਕੇ ਆਓ।
ਕਾਸ ਦੀ ਉਹ ਕਰੀ ਤੀ ਨੂਨਦਾਨੀ।
ਹਜੇ ਦੀ ਨੂਣਦਾਨੀ ਵੀ
ਇਹੋ ਜਿਹੀਆਂ ਚੀਜ਼ਾਂ ਕਰਨੀ ਤਾਂ ਸਰ ਜੂਗਾ ਬੁਗੇ। ਮੈਂ ਤੈਨੂੰ ਸਹੀ ਗੱਲ ਦੱਸ, ਤੂੰ ਕੱਪੜਾ ਜਿਵੇਂ ਬਿਠਾਈ ਉਹ ਆਪਣਾ ਲੈ ਜੀ, ਜੇ ਵੱਧ ਵੀ ਗਿਆ ਮੈਂ ਤਾਂ ਕਹਿ ਰਹੀ ਹਾਂ, ਠੀਕ ਹੈ ਨਾ? ਆਕਾਸ਼ ਦੀ ਤਾਂ ਹਲੇ ਆਈ ਨਹੀਂ। ਉਹ ਦੇਖ ਜਿਹੜੀ ਕੇਕ ਵਾਲੀ ਬਰਫੀ ਉਹ ਦੇ ਕੇ ਗਏ ਨੇ ਮੁੰਡੇ ਆਕਾਸ਼ ਵਾਲੀ, ਉਹ ਕਿੱਥੇ ਗਈ?
ਉਹ ਪਰਾਂ ਪਈ।
ਆ ਇੱਥੇ ਪਏ ਨੇ।
ਲੈ ਚ ਪਾ ਲਓ ਤੁਸੀਂ,
ਉਹ ਫੇਰ ਵੀ ਇੰਨਾ ਕਿੰਨਾ 5 ਕਿਲੋ ਦੇ ਡੱਬੇ
ਇਹ ਚੋਂ ਢਾਈ ਕੱਢ ਲਓ।
ਆਕਾਸ਼ ਦੀ ਕਿਹੜੀ ਆ? ਮਿਲਕ ਕੇਕ ਆ?
ਮਿਲਕ ਕੇਕ ਆ।
ਆ, ਦੋਵਾਂ ਦੇ ਡੱਬੇ ਕੱਢ
ਜਿਹੜੀ ਕਾਜੂ ਕਤਲੀ ਆ ਉਹ ਕਿਹਦੀ ਆ? ਆ ਮੁੰਡਿਆਂ ਦੀ ਆ।
ਆ ਮੁੰਡਿਆਂ ਦੀ ਆ।
ਆ ਮੁੰਡਿਆਂ ਦੇ ਆ, ਬਾਕੀ ਤਾਂ
ਇਹਨਾਂ ਦਾ ਤਾਂ weight ਹੈ ਹੀ ਨਹੀਂ ਇੰਨਾ, ਆ ਡੱਬੇ ਹਲਕੇ ਨੇ।
ਜਿਹੜਾ ਕੋਈ ਲਿਆਉਂਦਾ ਲਿਆਈ ਜਾਵੇ, ਆ
ਵਜਨ ਵੱਧ ਗਿਆ, ਬਰਫੀਆਂ ਦੇਈ ਜਾਓ ਕੱਢ ਕੱਢ ਪਿੱਛੇ।
ਅਸੀਂ ਉਹ ਖਾਈ ਜਾਵਾਂਗੇ ਹੁਣ।
ਖਾਣੇ ਵਾਲੇ ਬਥੇਰੇ ਐ ਗੁਰਵਿੰਦਰ, ਖਾਣੇ ਵਾਲੇ ਬਥੇਰੇ ਹੈ, ਟੈਨਸ਼ਨ ਕਾਹਨੂੰ ਲੈਂਦਾ।
ਬਸ ਕਰ ਦੋ। 1.5 ਕਿਲੋ।
ਡੇਢ ਹੋ ਗਈ ਭਾਈ। ਆ ਡੱਬੇ ਦਾ ਵਜਨ ਦੇਖ ਹੁਣ ਤੜਕੇ ਕਿੰਨਾ ਨਿਕਲਦਾ।
ਹੁਣ ਆਹ ਦੇਖੋ, ਇਹ ਚ ਹੈਗੀ ਆ ਬਰਫੀ।
ਜੇ ਕੋਈ ਕੈਨੇਡਾ ਜਾਣ ਵਾਲਾ ਤਾਂ ਦੱਸ ਦਿਓ ਪਲੀਜ਼। ਗੁਰਵਿੰਦਰ ਦੀ ਮਠਿਆਈ ਪਹੁੰਚਾਣੀ ਹੈ ਪਿੱਛੇ ਪਿੱਛੇ।
ਆ ਵੀ ਕੱਢ ਲੈ
ਗੁਰਵਿੰਦਰ ਕਹਿੰਦਾ ਮੇਰੀਆਂ ਬਰਫੀਆਂ ਲੈ ਕੇ ਆ ਜਾਓ ਬਸ।
ਹੈਲੋ,
ਹੋਰ ਜਿਹੜੇ ਗਾਹਾਂ ਕੋਲ
ਨਾ ਉਹਦੇ ਕੋਲ ਹੈਗਾ।
ਉਹ ਤਾਂ ਫਿਰ ਇੱਕ ਹੈਗਾ ਹੀ ਇੱਕ ਸੀ ਆ।
ਜ਼ਰੂਰੀ ਆਉਣ ਵਾਲੇ ਨੇ, ਉਹ ਕੱਪੜੇ ਕੱਢ ਦੋ, ਬਾਅਦ ਚ ਕੋਰੀਅਰ ਹੋ ਜੂ।
ਕਿੰਨੀ ਹੈ ਕਾਜੂ ਕਤਲੀ? ਕਿੰਨੇ ਕਿਲੋ?
ਦੋ ਦੋ ਡੱਬੇ, ਇਹ 2.5 ਕਿਲੋ ਆ
2.5 ਕਿਲੋ ਆ ਇਹ।
ਜੇ ਮਰਜ਼ੀ ਕਰ ਲਓ।
ਡੱਬਿਆਂ ਸਮੇਤ
ਆ ਕੱਢ ਲੈਂਦੇ ਉਹਦਾ,
ਇਹਦੇ ਕਿਲੋ ਕਰ ਲਓ, ਇਹਦੇ ਕਾਜੂ ਕਤਲੀ 1 ਕਿਲੋ ਕਰ ਲਓ, ਇੱਕ ਜਾਂ ਡੇਢ, ਠੀਕ ਹੈ ਨਾ?
ਹੈ। ਇੱਕ ਡੱਬਾ ਉਹ ਦੇਖ, 1.5 1 ਕਿਲੋ 150 ਗ੍ਰਾਮ ਦਾ
ਇੱਕ ਉਹਨੂੰ ਮੋੜਿਆ ਉਹਨੇ ਉਹਨੇ ਇੱਕ ਉਹਨਾਂ।
ਆ ਇੱਕ ਉੱਥੇ ਫੜਾਏ ਹੋਣਗੇ ਡੈਡੀ।
ਚੱਲ ਬਸ ਫਿਰ ਤਾਂ ਹੋ ਗਿਆ ਪੂਰਾ।
ਚੱਲ ਮੈਂ ਦੇਖਦਾ। ਬਾਏ।
ਆ ਤੌਲੀਆ।
ਥੋੜੀ
ਕੀ?
ਜਿਹੜੇ ਬਈ ਸਾਡੇ ਸਲੂਨ ਵਾਲੇ, ਹਾਂ ਕਈਆਂ ਦੇ ਕਮੈਂਟ ਆਏ ਸੀਗੇ ਕੱਲ ਵਾਲੀ ਵੀਡੀਓ 'ਚ ਵੀ ਜਿਹੜੇ ਦੀਦੀ ਤੜਕਾ ਲਾ ਰਹੇ ਸੀਗੇ ਉਹ ਕੌਣ ਸੀ। ਦੀਦੀ ਤੁਹਾਡਾ ਸਲੂਨ ਹੈ, ਦੱਸ ਦਿਓ ਮਾੜਾ ਜਿਹਾ ਕਿੱਥੇ ਹੈ, ਤੁਹਾਡਾ ਨਾਮ ਸਾਰਾ ਦੱਸ ਦਿਓ।
ਚੁੰਨੀ ਡਾਲਫਿਨ,
ਸੰਗੋ
ਆਹ ਦੇਖੋ,
ਚੁੰਨੀ ਡਾਲਫਿਨ ਕਾਲਜ ਸਾਹਮਣੇ, ਸਾਹਮਣੇ ਪਹਿਲਾਂ ਬਿਊਟੀ ਜ਼ੋਨ ਆ ਨਾਮ।
ਆ ਇਹਨਾਂ ਦਾ ਮੁੰਡਾ। ਠੀਕ ਆ, ਅੱਛਾ
ਮੰਮਾ ਦਾ ਨਾਮ ਹੈਗਾ ਹਰਪ੍ਰੀਤ ਕੌਰ।
ਠੀਕ ਹੈ, ਇਹਨਾਂ ਦਾ ਬੇਟਾ, ਕਿਉਂਕਿ ਦੀਦੀ ਸੰਗਦੇ ਨੇ ਥੋੜਾ, ਘੱਟ ਬੋਲਦੇ ਨੇ।
ਉਹ ਲੈ ਕੇ ਆ ਸੌਸ ਲਿਆ ਜਿਸ ਤਰ੍ਹਾਂ
ਤੇ ਇੱਧਰ ਬੱਚਿਆਂ ਲਈ ਬਣਾ ਰਹੇ ਨੇ, ਨਿਆਣਿਆਂ ਨੇ ਨਹੀਂ ਖਾਈ ਰੋਟੀ, ਇਹਨਾਂ ਲਈ ਆਹ ਸਮਾਈਲੀਆਂ ਬਣ ਰਹੀਆਂ। ਲੋ
ਅੱਜ ਦੋਏ ਭੂਆ ਭਤੀਜੀ ਗੱਡੀ ਲੈ ਕੇ ਗਈਆਂ ਤੀਆਂ।
ਔਖਾ ਨਹੀਂ ਲੱਗਦਾ ਮੈਨੂੰ ਐ, ਔਖਾ ਨਹੀਂ ਲੱਗਦਾ।
ਉਧਰ ਵੀ ਲਿਆਵਾਂ।
ਹਾਂ।
ਸਾਰੇ ਪੀਣ ਲੱਗੇ ਚਾਹ, 2:30 ਵੱਜ ਗਏ। ਹਾਂਜੀ
ਕੀ?
ਅੱਛਾ,
ਲੈ
ਲੋ।
ਕੰਮ ਨਾ ਹੋਵੇ ਬਸ। ਲੈ ਲਓ। ਦੁੱਧ ਔਰ ਚੀਨੀ। ਹਾਂ, ਉਹ ਇੱਕ ਪੀਸ ਲੈ ਲੈਣੇ ਜੇ ਦੁੱਧ ਔਰ ਚੀਨੀ ਆ ਕੱਲਾ।
ਮੈਂ ਕਿਹਾ ਤੁਹਾਡੇ ਵਾਲੇ ਦੁੱਧ ਔਰ ਚੀਨੀ ਹੈ।
ਸਾਡੇ ਤਾਂ ਦੁੱਧ ਔਰ ਚੀਨੀ ਆ।
ਅਮਨ ਨੂੰ ਬੁਲਾ ਲੈ, ਅਮਨ ਨੂੰ ਬੁਲਾ ਲੈ। ਕਿੱਥੇ?
ਇਹਦੇ ਵਾਲੀ ਦਿਨ ਮੀਂਹ ਮੰਗ ਡੀਕ ਰਹੀ ਆ।
ਵੀ ਕਦ ਆਵੇ, ਘੰਟੇ ਗਿਣਦੀ ਆ, ਦਿਨ ਗਿਣਦੀ ਆ। ਨਿਆਣੇ ਮਸੋਂ ਮਸੋਂ ਇਕੱਠੇ ਹੋਣਗੇ।
ਇਹਦੇ ਵਾਲੀ ਦਿਨ ਮੀਂਹ ਮੰਗ ਡੀਕ ਰਹੀ ਆ।
ਵੀ ਕਦ ਆਵੇ, ਘੰਟੇ ਗਿਣਦੀ ਆ, ਦਿਨ ਗਿਣਦੀ ਆ। ਨਿਆਣੇ ਮਸੋਂ ਮਸੋਂ ਇਕੱਠੇ ਹੋਣਗੇ।
ਇਹਦੇ ਬਟਨ ਲਾ ਵਧੀਆ।
ਅੰਗੂ ਦੇਖੀ ਮਾਂ ਸਾਈਡ ਕਰ।
ਇੱਧਰ ਚੁਟਕੀ ਚਟਕੀ ਮਾਰ ਲਾ।
ਅੰਗੂ, ਅੰਗਦ ਓਏ।
ਉਹ ਦੇਖ।
ਖੜ ਜਾਓ ਮਾੜਾ ਜਿਹਾ ਉੱਧਰ।
ਜਥੇਦਾਰ ਸਾਹਿਬ।
ਫਿਰ ਅੰਦਰ ਵਗ ਜਾਓ।
ਨਹੀਂ, ਅੰਦਰ ਨਹੀਂ ਜਾਣਾ।
ਅੱਛਾ, ਡੇਲੀ ਡੇਲੀ ਤੇ
ਮੈਂ ਲਿਆਵਾਂ ਪਾਣੀ?
ਲਿਆ ਦੇ।
ਮੈਂ ਹੁਣ ਲਾਉਣ ਲੱਗੀ ਹਾਂ ਜੀ ਰੋਟੀ, ਆਲੂ ਦੇ ਪਰੌਂਠੇ, ਤੇ ਨੀਤੂ ਪਰਸ ਫੜਾਈ ਜਾਊਗੀ। ਨੀਤੂ ਸੱਚੀ ਚਿਮਟਾ ਹਰ ਹੋ ਗਈ।
ਚਿਮਟਾ ਦੀਦੀ ਉਹ ਪਿਆ ਸਾਹਮਣੇ।
ਅੱਛਾ ਕੀ?
ਕੀ ਦੀਦੀ ਆ ਜਿਹੜਾ ਨੂਨ ਵਾਲਾ ਡੱਬਾ ਨੇ ਇਹਦੇ ਨੀਚੇ ਵਾਲੇ ਚ ਪਿਆ ਜੀ।
ਤੇ ਬਸ ਮੈਂ ਰੋਟੀ ਬਣਾਈ ਜਾਊਂਗੀ, ਮੈਂ ਹਰ ਭਾਬੀ ਨੀਤੂ ਫੜਾਈ ਜਾਊਗੀ, ਸਾਰਿਆਂ ਨੂੰ ਦਈ ਜਾਊਗੀ। ਤੇ ਹੁਣ ਨਾ ਅੱਜ ਹੈਗੀ ਆ ਗੁਰਦੁਆਰਾ ਸਾਹਿਬ 'ਚ ਪੰਚਮੀ, ਦੇਖਾਂਗੇ ਤੁਹਾਨੂੰ। ਹੁਣ ਅਸੀਂ ਬਸ ਰੋਟੀ ਖਾਣੇ ਪੀਣੇ ਤੋਂ ਬਾਅਦ ਹੁਣ ਦੇਖ ਰਹੇ ਆਪਣੇ ਘਰ ਦੀ ਤਿਆਰੀਆਂ ਖਿੱਚ ਰਹੇ ਆ।
ਹੋਰ ਰਹਿ ਜਾਓ ਇੱਕ ਦਿਨ।
ਨੀਤੂ ਵਿਚਾਰੀ ਇਕੱਲੀ ਰਹਿ ਗਈ ਕਿਉਂਕਿ ਹਨਾ ਦੇਖੋ ਜਦ ਚਲੇ ਜਾਂਦੇ ਆ ਸਾਰੇ ਹਨਾ, ਪਿੱਛੇ ਤੇ ਐ ਹੁੰਦਾ, ਹੁਣ ਜਿਵੇਂ ਗੁਰਵਿੰਦਰ ਚਲੇ ਗਿਆ ਵੀ ਮਾਸੀ ਦਾ ਮੁੰਡਾ ਚਲੇ ਗਿਆ ਵੀ ਪਿੱਛੇ ਤੇ ਆਏ ਹਜੇ ਰਿਸ਼ਤੇਦਾਰਾਂ ਥੋੜਾ ਜੀ ਲੱਗਿਆ ਹੋਇਆ, ਜਦ ਅਸੀਂ ਵੀ ਵਗ ਜਾਣਾ ਫਿਰ ਨੀਤੂ ਦਾ ਜਮਾ ਹੀ ਮਨ ਹੋ ਜਾਣਾ ਵਿਚਾਰਾ। ਇੱਕ ਨੀਤੂ ਹੈ, ਇੱਕ ਨੀਤੂ ਨਾ ਬਾਰ ਤੁਹਾਨੂੰ ਆਹ ਗੱਲ ਮੈਂ ਕਈ ਵਾਰ ਦੱਸਦੀ, ਨੀਤੂ ਸਾਊ ਬਹੁਤ ਆ।
ਸਹੀ ਗੱਲ ਹੈ। Thank you.
ਤੇ ਭਾਬੀ ਉਹਨੀ ਵੀ ਬਸ ਵਗ ਜਾਣਗੇ, ਅਸੀਂ ਵੀ, ਫਿਰ ਨੀਤੂ ਇਕੱਲੀ ਰਹਿ ਜਾਊਗੀ।
ਹਾਂ, ਉਹ ਮੈਂ ਕਿਹਾ ਇੱਕ ਦਿਨ ਹੋਰ ਰਹਿ ਜਾਓ ਹਨਾ।
ਲੈ ਜਾਂਦੇ।
ਉਹਨੇ ਕੀ ਕਰਨਾ ਦੀਦੀ ਉੱਥੇ?
ਮੈਂ ਤਾਂ ਨਹੀਂ ਕੁਛ ਕਰਨਾ ਫਿਰ, ਯੂਵੀ ਤੈਨੂੰ ਪਤਾ ਹੀ ਆ, ਫਿਰ ਜੇ ਕੱਲਾ ਛੱਡਤਾ ਉੱਥੇ।
ਉਹ ਨੀ ਫੇਰ ਨੀ।
ਨਾ ਨਾ, ਤਾਂ ਜੀਣਾ ਤੈਨੂੰ ਕਰਦਾ ਤੂੰ ਹੈ।
ਤੂੰ ਤਾਂ ਰਹਿ ਸਕਦੀ ਆ, ਨੇੜੇ ਆ, ਰਹਿ ਸਕਦੀ ਆ।
ਆ ਮੈਂ ਨਹੀਂ ਰਹਿ ਤਾਂ ਸਕਦੀ ਆ, ਜੇ ਮੈਂ ਟਿਊਸ਼ਨ ਯੂਵੀ ਜੇ ਟਿਊਸ਼ਨ ਨਾ ਲਾਇਆ ਹੁੰਦਾ ਫਿਰ ਪੱਕਾ ਰਹਿ ਆਉਂਦੀ।
ਇੱਕ ਦਿਨ, ਇੱਕ ਦਿਨ ਮੈਂ ਕੁਛ ਨਹੀਂ ਹੁੰਦਾ। ਇੱਕ ਦਿਨ ਮੈਂ ਦੱਸ ਪੜ੍ਹਾਈ ਖਰਾਬ ਹੋਣ ਲੱਗੀ ਆ, ਕੁਛ ਨਹੀਂ ਹੁੰਦਾ, ਰੱਖ ਲਈ ਨੀ ਤੂੰ ਇਹਨੂੰ ਬੰਨ ਦੀ ਰੱਸੀ ਗੱਲ।
ਇੱਕ ਦਿਨ ਤਾਂ ਕੁਛ ਨੀ ਹੁੰਦਾ। ਸਹੀ ਗੱਲ, ਰੱਖਾਂਗੇ।
ਚੱਲ ਉਹਨੇ ਰੋਟੀ ਖਾ ਲਈ, ਬਾਅਦ ਚ ਦੇਖਾਂਗੇ।
ਕਰਦੇ ਆ ਸਲਾਹ ਤਾਂ ਬਣਾਵਾਂਗੇ, ਰੱਖਾਂਗੇ ਤਾਂ ਸਹੀ, ਐ ਨੀ ਜਾਣ ਦਿੰਦੇ।
ਲਿਆ ਮੈਂ ਲਾਵਾਂ।
ਨਹੀਂ ਤਾਂ ਸਕੂਟਰੀ ਲੈ ਕੇ ਮੇਰੇ ਕੋਲ ਆ ਜਾ ਕਰ।
ਆਇਆ ਕਰੂੰਗੀ ਦੀਦੀ।
ਹੈ ਨੇੜੇ ਤਾਂ ਹੈਗੀ ਆ, ਤੂੰ ਮੇਰੇ ਕੋਲ ਆ ਜਾ ਕਰ।
ਪੁੱਛੂ ਮਾਮੀ, ਮਾਮੀ ਤੇ ਮੈਂ ਆ।
ਕਦੇ ਮੈਂ ਆ ਗਈ ਤੇਰੇ ਕੋਲ, ਕਦੇ ਤੂੰ ਆ ਗਈ, ਹਨਾ।
ਹੂੰ।
ਮਾਸੀ ਨੂੰ ਲੈ ਕੇ ਸਕੂਟਰੀ ਤੇ ਆ ਜਾ ਕਰ। ਹੋਰ ਕਿਉਂਕਿ ਹੁਣ ਤੂੰ ਹੀ ਅੱਧੀ ਰਿਸਪੌਂਸਿਬਿਲਟੀ ਤੈਨੂੰ ਹੀ ਸਾਂਭਣੀ ਪੈਣੀ।
ਹਾਂ, ਰਹਿ ਗਈ। ਸਹੀ ਗੱਲ ਹੈ ਦੀਦੀ, ਸਹੀ ਗੱਲ ਹੈ ਜੀ।
ਹਾਂ,
ਗੁਰਵਿੰਦਰ ਵੀ ਹਨਾ ਚਲੇ ਗਿਆ, ਘੜੀ ਚ ਮਾਸੜ ਵੀ ਨਹੀਂ ਹੁੰਦਾ ਘਰੇ।
ਹੁਣ ਗੱਡੀ ਸਿੱਖ ਲੈ
ਆਂਦੀ ਹੈ
ਹੁਣ ਗੱਡੀ ਸਿੱਖ ਲੈ।
ਹੈਂ,
ਗੱਡੀ ਆਂਦੀ ਆ।
ਹਾਂ, ਫਿਰ ਫੋਰਚੂਨਰ ਲੈ ਕੇ ਆ ਜਾਣਾ ਸਾਡੇ ਕੋਲ।
ਸਹੀ ਗੱਲ ਹੈ ਦੀਦੀ।
ਸਾਰੇ ਕਿਤੇ।
ਨਹੀਂ।
ਲੋ ਜੀ, ਹੁਣ ਅਸੀਂ ਰੋਟੀ ਲਾ ਲਈਏ ਤੇ ਸਾਰੇ ਬੈਠ ਕੇ ਅੰਦਰ ਇਕੱਠੇ ਹੀ ਖਾਣਗੇ ਸਾਰੇ ਤੇ ਹਨਾ।
ਹਾਂਜੀ।
ਤੇ ਗੁਰਵਿੰਦਰ ਨੂੰ ਸਾਰੇ ਛੱਡ ਕੇ ਦਿੱਲੀ ਤੇ ਸਵੇਰੇ ਕਿੰਨੇ ਵਜੇ ਆ ਗਏ ਤੇ ਭਾਬੀ ਵੀਰੇ ਉਹਨੀ?
4:30।
4:30 ਆ ਗਏ ਤੇ ਹੁਣ ਉਹ ਵੀ ਬਸ ਰੋਟੀ ਖਾਣਗੇ, ਚਾਹ ਨਾਲ ਪਰੌਂਠੇ ਖਾ ਲੈਣਗੇ।
ਚਾਹ ਪੀ ਰਹੇ ਹੈ।
ਚਾਹ ਪੀ ਰਹੇ ਆ, ਹੁਣ ਰੋਟੀ ਖਾ ਲੈਣਗੇ, ਬਸ ਸਾਰੇ ਘਰਾਂ ਨੂੰ ਰਵਾਨਾ ਹੋ ਜਾਣਗੇ। ਹਜੇ ਦੋ ਫਿਰ ਟਾਈਮ ਲੱਗ ਰਿਹਾ ਹਨਾ।
ਟਿਫਨ
ਮੈਂ।
ਸਾਰੇ ਲੱਗੇ ਖਾਣ ਦੀ ਰੋਟੀ ਨਾਲ ਦੀ ਨਾਲ ਬਣਾ ਰਹੇ ਆ, ਭਾਬੀ ਲੱਗੀ ਦੇਣ। ਉਰੇ ਵੀ ਪਰੌਂਠੇ, ਸਾਰੇ ਕਿਤੇ ਪਰੌਂਠੇ, ਹਰਦਾਸਪੁਰ ਵੀ ਪਰੌਂਠੇ, ਉਰੇ ਵੀ ਪਰੌਂਠੇ। ਸਾਰੇ ਕਹਿੰਦੇ ਤੁਸੀਂ ਗਰਮੀ 'ਚ ਪਰੌਂਠੇ ਬਹੁਤ ਖਾਂਦੇ ਹੋ।
ਮੰਮੀ ਨੂੰ ਵੀ ਦੇ ਆਵਾਂ।
ਹਾਂ ਦੇ ਆਓ, ਮੈਂ ਬਣਾ ਰਹੀ ਹਾਂ, ਦੇਈ ਜਾਓ।
ਲੈਣਾ ਕਮਾ ਕਰੂਗਾ।
ਤੇ ਮੈਂ ਖਾ ਲਈ ਨਾ, ਪਏ ਆ ਹਜੇ ਦੋ ਪਏ ਆ।
ਤੂੰ ਖੜ ਜਾ।
ਦੋ ਪਏ ਆ, ਪਰ ਰੋਟੀ ਲਾ ਕੇ ਰੱਖ ਕੇ ਆਈ ਆ। ਇੱਕ ਮੇਰਾ ਵੀਰਾ, ਵੱਡਾ ਵੀਰਾ ਬੈਠਾ ਅਜੇ, ਮਾਸੀ ਦਾ ਮੁੰਡਾ ਛੋਟਾ, ਮੇਰਾ ਵੱਡਾ ਵੀਰਾ ਉਹ ਮੇਰੇ ਤੋਂ ਵੱਡਾ।
ਉੱਥੇ ਚੱਕ ਕੇ
ਤੇ ਬਸ ਮੈਂ ਲਾਸਟ 'ਚ ਰੋਟੀ ਲਾਵਾਂਗੀ, ਬਾਕੀ ਸਾਰਿਆਂ ਨੂੰ ਖਿਲਾ ਦੀ ਰੋਟੀ। ਤੇ ਮੇਰਾ ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀਗੀ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗੀ। ਜਾਂਦੇ ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਲਾਈਕ ਕਰਕੇ ਜਾਇਓ, ਸ਼ੇਅਰ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ।